ਇਕਨੋਮੀ ਆ ਸਾਡੀ 55% ਇਕਨੋਮੀ ਐਗਰੀਕਲਚਰ ਤੇ ਨਿਰਭਰ ਆ ਤੇ ਸਾਡੇ ਲਈ ਤਾਂ ਇਹੀ ਲਾਹੇਵੰਦ ਆ ਨਾ ਜੇ ਇਹਦੇ ਤੇ ਸਾਨੂੰ ਆ ਕੇ ਛੱਟ ਮਾਰਨਗੇ ਅਸੀਂ ਕਿਵੇਂ 살ਾਂਗੇ ਖੇਤੀ ਤੋਂ ਬਿਨਾ ਕਿਵੇਂ ਕੱਲ ਪਲਾਂਗੇ ਪੰਜਾਬ ਨੂੰ ਸਾਡੇ ਤਾਂ ਢਿੱਡ ਕਿਸਾਨੀ ਭਰਦੀ ਆ ਸੁਣ ਸਾਡੇ ਲਈ ਬੰਦਾ ਜੀ ਕਿਉਂਕਿ ਸਾਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਸਾਡੇ ਢਿੱਡਾਂ ਦੀ ਗੱਲ ਆ ਗਈ ਸਾਡੀ ਜ਼ਮੀਨ ਤੇ ਗੱਲ ਆ ਗਈ ਤੁਸੀਂ ਸਾਡੇ ਗਲਾਂ ਤੱਕ ਲੈ ਆਏ ਹੋ ਕਬਰਾਂ 'ਚ ਧੱਕੀ ਜਾਣੀ ਆ ਸਰਕਾਰ ਲਈ ਕਿੰਨਾ ਈਜ਼ੀ ਆ ਸਾਨੂੰ ਰੈਡਿਕਲ ਕਹਿਣਾ ਇੰਨਾ ਈਜ਼ੀ ਆ ਸਾਨੂੰ ਦੇਸ਼ਦ్రోਹੀ ਕਹਿਣਾ ਜੇ ਅਸੀਂ ਉਹਨਾਂ ਨੇ ਜ਼ਰਾ ਹੱਥ ਤੇ ਬੰਦੂਕ ਫੜ ਕੇ ਜਾਂਦੇ ਆ ਲੜਦੇ ਆ ਤੇ ਸਾਨੂੰ ਕਹਿੰਦੇ ਆ ਚਾਹਤ ਜਵਾਨ ਜੇ ਅਸੀਂ ਆਪੇ ਹੱਕ ਮੰਗਦੇ ਆ ਅੱਜ ਜੈਦਸਰ ਕਿਉਂ ਨਹੀਂ ਕਹਿ ਰਹੇ ਆਦਰਵਾਦੀ ਸਾਨੂੰ ਆਜ਼ਾਦਵਾਦੀ ਕਹਿ ਦੇਣਗੇ ਸਾਨੂੰ ਖਾਨਸਤਾ ਨਹੀਂ ਕਹਿ ਦੇਣਗੇ ਸਾਨੂੰ ਸੈਪਰੇਟ ਕਹਿ ਦੇਣਗੇ ਸਾਨੂੰ ਪਾਕਿਸਤਾਨੀ ਕਹਿ ਦੇਣਗੇ ਸਾਨੂੰ ਦੇਸ਼ਦ్రోਹੀ ਇਹ ਐਸਾ ਦਾਰਗਾ ਕਰਦੀਆਂ ਸਾਡੀਆਂ ਸੇਜਾਂ ਤੋਂ ਨਹੀਂ ਹੁੰਦਾ ਅਸੀਂ ਨਾ ਐਕਸਟ੍ਰੀਮ ਲੈਫਟ ਜਨ